ਰੇਹੜੀ ਕਿਹਦੀ ਆ?
ਰੇਹੜੀ ਅੰਡੇ ਵਾਲੇ ਦੀ ਇੱਥੇ ਰੇਹੜੀ ਹੈ ਕਿ ਗੋਲੀਆਂ ਬੋਤਲ ਦਾ ਉਹ ਰੇਹੜੀ ਲਾਉਂਦੇ ਇੱਥੇ।
ਅੱਛਾ।
ਰੰਜਿਸ਼ ਕਹੀ ਨਾ ਰਹੀ, ਨਾ ਕੋਈ ਲੜਾਈ ਨਾ ਝਗੜਾ, ਬੰਦਾ ਬਹੁਤ ਨਾਈਸ ਸੀ, ਵਧੀਆ ਸੀ ਬੰਦਾ। 30-35 ਸਾਲ ਹੋ ਗਏ ਰੇਹੜੀ ਲਾਉਂਦੇ ਇੱਥੇ।
ਗੇਟ ਹਕੀਮਾ ਥਾਣੇ ਦੇ ਬਿਲਕੁਲ ਬਾਹਰ ਪਹੁੰਚੇ ਹੋਏ ਆ, ਜਿੱਥੇ ਕਿ ਰੇਹੜੀ ਤੇ ਕੁਝ ਨੌਜਵਾਨ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਗੋਲੀਆਂ ਚਲਾਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਰੇਹੜੀ ਵਾਲੇ ਦੀ ਮੌਤ ਹੋ ਚੁੱਕੀ ਹੈ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ, ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਰੇਹੜੀ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਦਿਖਾਈ ਦੇ ਰਹੇ ਨੇ। ਫਿਲਹਾਲ ਉਹਨਾਂ ਦੇ ਵੱਲੋਂ ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤਾਂ ਜਿਹੜਾ ਨੌਜਵਾਨ ਰੇਹੜੀ ਦੇ ਉੱਪਰ ਖੜਾ ਹੋਇਆ ਸੀ ਤਾਂ ਉਸ ਦੇ ਕੋਲ ਕੁਝ ਨੌਜਵਾਨ ਪਹੁੰਚਦੇ ਨੇ ਤਾਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜਿਹੜੇ ਉਸਦੇ ਸਾਥੀ ਨੇ ਉਹਨਾਂ ਦੇ ਵੱਲੋਂ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਨੇ, ਉੱਥੇ ਉਸਦੀ ਮੌਤ ਹੋ ਚੁੱਕੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਸਾਹਮਣੇ ਥਾਣਾ ਵਾ, ਥਾਣਾ ਗੇਟ ਹਕੀਮਾ। ਤਾਂ ਥਾਣਾ ਗੇਟ ਹਕੀਮਾ ਦੇ ਬਾਹਰ ਹੀ ਜਿਹੜੇ ਨੌਜਵਾਨ ਨੇ ਆ ਕੇ ਫਾਇਰਿੰਗ ਕਰਕੇ ਇਥੋਂ ਸ਼ਰੇਆਮ ਜਿਹੜੇ ਫਰਾਰ ਹੋ ਚੁੱਕੇ ਨੇ, ਜਿਨ੍ਹਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਨਾਲ ਦੇ ਨਾਲ ਹੀ ਜਿਹੜਾ ਥਾਣਾ ਗੇਟ ਹਕੀਮਾ ਸਾਹਮਣੇ ਦਿਖਾਈ ਦੇ ਰਿਹਾ, ਤਾਂ ਉਸਦੇ ਬਾਹਰ ਹੀ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਉਹ ਪਹੁੰਚ ਚੁੱਕੇ ਨੇ। ਤਾਂ ਫਿਲਹਾਲ ਕਿਹੜੇ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਸ਼ਰੇਆਮ ਕਰਨ ਤੋਂ ਬਾਅਦ ਉਹ ਇਸ ਜਗ੍ਹਾ ਤੋਂ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ ਉਸ ਦੀ ਰੇਹੜੀ ਤੁਸੀਂ ਵੇਖ ਸਕਦੇ ਹੋ ਕਿ ਇਸ ਰੇਹੜੀ ਦੇ ਉੱਪਰ ਨੌਜਵਾਨ ਖੜਾ ਹੁੰਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਫਾਇਰਿੰਗ ਹੁੰਦੀ ਹੈ ਤਾਂ ਉਸ ਦੇ ਬਾਹਰ ਹੀ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਜਿਹੜਾ ਇਲਾਕਾ ਵਾ ਉਹ ਇੱਥੇ ਪਹੁੰਚ ਚੁੱਕਾ। ਤਾਂ ਉਸਦੇ ਨਾਲ ਦੇ ਪਾਸੇ ਬਹੁਤ ਸਾਰੀਆਂ ਰੇਹੜੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਫਿਲਹਾਲ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋ ਚੁੱਕੇ ਨੇ ਕਿ ਆਖਰਕਾਰ ਹੋਇਆ ਕੀ ਆ, ਪਰ ਕਿਸੇ ਨੂੰ ਵੀ ਨਹੀਂ ਪਤਾ ਕਿ ਕਿਹੜੇ ਨੌਜਵਾਨ ਇੱਥੇ ਫਾਇਰਿੰਗ ਕਰਕੇ ਜਾ ਚੁੱਕੇ ਨੇ। ਤਾਂ ਤੁਸੀਂ ਇਲਾਕਾ ਨਿਵਾਸੀ ਹੋ ਜੀ ਇੱਥੋਂ ਦੇ?
ਨਹੀਂ, ਮੈਂ ਇੱਥੇ ਲਾਗੇ ਹੀ ਆ, ਨੇੜੇ ਬੰਗਲਾ ਬਸਤੀ ਕਲੋੜ।
ਤੇ ਬੰਗਲਾਬਤੀ ਇੱਥੇ ਤੁਹਾਨੂੰ ਪਤਾ ਵਾ ਰੇਹੜੀ ਕਿਹਦੀ ਆ?
ਰੇਹੜੀ ਅੰਡੇ ਵਾਲੇ ਦੀ ਇੱਥੇ ਰੇਹੜੀ ਹੈ ਕਿ ਗੋਲੀਆਂ ਬੋਤਲ ਦਾ ਉਹ ਰੇਹੜੀ ਲਾਉਂਦੇ ਇੱਥੇ।
ਅੱਛਾ।
ਹਾਂ, ਮੈਂ ਤਾਂ ਸੁਣ ਕੇ ਹੀ ਆਇਆ ਕਿ ਇੱਥੇ ਮਾਰ ਦਿੱਤਾ ਬੰਦਾ ਇੱਥੇ।
ਹੂੰ ਹੂੰ ਤਾਂ ਕਿੰਨੇ ਬੰਦੇ ਆਏ ਜਿਨ੍ਹਾਂ ਵੱਲੋਂ ਮਾਰਿਆ ਗਿਆ?
ਹਾਂ। ਸੁਣਿਆ ਹੀ ਹੈ, ਮੈਂ ਵੀ ਸੁਣਿਆ ਸੁਣਿਆ ਇਹ ਤਿੰਨ ਬੰਦੇ ਕਦੋਂ ਆਏ ਆ, ਸੁਣੇ ਸੁਣਾਏ ਹੈਗੇ ਇੱਥੇ।
ਹਾਂਜੀ।
ਡੇਲੀ ਰੇਹੜੀ ਲਾਉਂਦਾ ਸੀ ਵਿਚਾਰਾ, ਨਾਈਸ ਬੰਦਾ ਹੈਗਾ ਸੀ, ਬਹੁਤ ਗੁੱਡ ਬੰਦਾ ਸੀ। ਬਾਕੀ ਸ਼ਾਮ ਦੇ ਵੇਲੇ ਸਾਨੂੰ ਪਤਾ ਲੱਗਾ ਵੀ ਆਹ ਕੰਮ ਹੋ ਗਿਆ, ਬਹੁਤ ਮਾੜਾ ਆ, ਪਰ ਧੱਕਾ ਕੀਤਾ ਜੋਰਾ। ਗਰੀਬ ਬੰਦਾ ਹੈਗਾ ਸੀ ਜੋਰਾ, ਮਿਹਨਤੀ ਬੰਦਾ ਸੀ ਜੋਰਾ, ਪਰ ਚਾਹੀਦਾ ਨਹੀਂ ਏਦਾਂ ਮਾਰੇ ਕਰਨਾ ਉਹਨੂੰ। ਪਰ ਬਾਕੀ ਚਲੋ ਲਾਗੇ ਥਾਣਾ ਹੈਗਾ ਯਾਰ, ਨਹੀਂ ਹੋ ਸਕਦਾ ਕਿਸੇ ਨੂੰ ਪਤਾ ਨਹੀਂ ਕਿ ਇਹਦੇ ਵਿੱਚ ਕੀ ਹੈਗਾ, ਕਿ ਮਾਲ ਚੀਜ਼ ਦਾ ਕੋਈ ਇਹਨੂੰ ਲੋੜ ਨਹੀਂ ਹੈਗਾ ਵੀ ਇਹਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ ਕਿ ਇਹਦੇ ਵਿੱਚ। ਬਹੁਤ ਧੱਕਾ ਕੀਤਾ ਜੀ, ਬਹੁਤ thank you, ਮਿਹਰਬਾਨੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਫਿਲਹਾਲ ਜਿਹੜੇ ਹੋਰ ਵੀ ਰੇਹੜੀਆਂ ਵਾਲੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਨੌਜਵਾਨ ਇੱਥੇ ਰੇਹੜੀ ਲਗਾਉਂਦਾ ਹੈ ਤਾਂ ਰੇਹੜੀ ਤੇ ਜਦੋਂ ਖੜਾ ਹੁੰਦਾ ਤਾਂ ਕੁਝ ਨੌਜਵਾਨ ਉਸਦੇ ਕੋਲੋਂ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਗੋਲੀ ਤੱਕ ਚਲਾ ਦਿੱਤੀ ਜਾਂਦੀ ਹੈ। ਤਾਂ ਗੋਲੀ ਲੱਗਣ ਦੇ ਕਾਰਨ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਤਾਂ ਉਹਦਾ ਘਰ-ਬਾਰ ਪਤਾ ਕਿਸੇ ਨੂੰ ਕਿੱਥੇ ਰਹਿੰਦਾ?
ਵੀ ਘਰ ਦਾ ਸਰ ਨਹੀਂ ਇਹਨੂੰ ਪਤਾ, ਸਿਰਫ ਇਹ ਤਾਂ ਆਪਾਂ ਤੇ
ਉਹਦੇ ਘਰ ਦਾ ਪਤਾ ਕਿਸੇ ਨੂੰ?
ਨਹੀਂ, ਨਹੀਂ, ਨਹੀਂ।
ਕਿਸੇ ਨੂੰ ਨਹੀਂ ਪਤਾ?
ਕਿਸੇ ਨੂੰ ਨਹੀਂ ਪਤਾ ਜੀ, ਇੱਥੇ ਨਹੀਂ ਪਤਾ ਜੀ।
ਨਾਮ ਕੀ ਇਹਦਾ, ਨਾਮ ਕੀ ਆ?
ਨਾ ਤਾਂ ਸਰ ਇਹਦੇ ਵਿੱਚ ਜਿਆਦਾ ਚਾਚਾ ਹੀ ਚੱਲਦਾ।
ਚਾਚਾ ਚਾਚਾ ਹੀ ਕਹਿੰਦੇ ਸਾਰੇ, ਚਾਚਾ ਹੀ ਚਾਚਾ ਕਹਿੰਦੇ ਸਾਰੇ।
ਕਿਸੇ ਨੂੰ ਪਤਾ ਉਹਦੇ ਘਰ ਦਾ?
ਨਹੀਂ, ਆ ਇੱਧਰ ਹੈਗਾ ਚੌਂਕ ਘਰ ਦਾ ਨਹੀਂ ਪਤਾ, ਇੱਧਰਲੇ ਬੰਨੇ ਹੈਗਾ ਘਰ ਬਸ।
ਕਸਟਮਰ ਆਉਂਦਾ ਦੁਕਾਨ ਤੇ, ਚਲੋ ਵੀ ਚੱਲ ਉਹ ਕੋਲ ਜਾਣਾ ਜਾਣਾ ਜ਼ਰੂਰ ਹੈਗਾ, ਆਪਾਂ ਆਂਡੇ ਆਂਡੇ ਖਾਣੇ ਉਹਦੇ ਕੋਲ। ਚਾਚਾ ਚਾਚਾ ਜ਼ਿਆਦਾ ਕਹਿੰਦੇ ਸਾਰੇ ਉਹਨੂੰ, ਜ਼ਿਆਦਾ ਕੋਈ ਪੁੱਛਦਾ ਨਹੀਂ ਹੈਗਾ ਕੋਈ ਸਰ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਨੌਜਵਾਨ ਇੱਥੇ ਖੜਾ ਹੋਇਆ, ਫਿਲਹਾਲ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਕੀ ਇਹਦਾ ਨਾਂ ਪਤਾ, ਰੇਹੜੀ ਵਾਲੇ ਦਾ ਨਾਂ ਕੀ?
ਜਸਪਾਲ ਸਿੰਘ।
ਕਿੱਥੋਂ ਦਾ ਰਹਿਣ ਵਾਲਾ?
ਆ ਉੱਥੇ ਨਾਲ ਹੀ ਪੁਲ ਦੇ ਰਹਿੰਦੇ, ਭੱਦਰਕਾਲੀ ਲੱਗ ਰਹੇ। ਹਾਂਜੀ।
ਤਾਂ ਕਾਰਨ ਕੀ ਰਿਹਾ, ਕਿਉਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਇਹਦੇ ਉੱਪਰ? ਪਤਾ?
ਨਹੀਂ, ਕਾਰਨ ਤੇ ਕੋਈ ਨਹੀਂ ਸੀ, ਇਹਦਾ ਕੋਈ ਪਤਾ ਨਹੀਂ ਸਰ।
ਕਿਸੇ ਨੂੰ ਨਹੀਂ ਪਤਾ?
ਨਹੀਂ।
ਨਾਮ?
ਜਸਪਾਲ ਸਿੰਘ, ਹਾਂਜੀ।
ਕਿਸੇ ਨਾਲ ਰੰਜਿਸ਼ ਹੈਗੀ ਸੀ ਉਹਦੀ?
ਨਹੀਂ, ਕਹੀ ਨਾ ਨਹੀਂ, ਬੰਦਾ ਬਹੁਤ
ਤੇ ਜਦੋਂ ਕਦੋਂ ਨੌਜਵਾਨ ਗੋਲੀਆਂ ਚਲਾਉਂਦੇ ਨੇ ਇੱਥੇ, ਕੋਈ ਤੁਸੀਂ ਵੇਖਿਆ ਆਪਣੇ ਅੱਖੀਂ ਕੀ ਹੈ?
ਨਹੀਂ, ਕੋਈ ਨਹੀਂ ਸੀ ਇੱਥੇ ਮੌਜੂਦ।
ਅੱਛਾ ਜੀ।
ਰੰਜਿਸ਼ ਕਹੀ ਨਾ ਰਹੀ, ਨਾ ਕੋਈ ਲੜਾਈ ਨਾ ਝਗੜਾ, ਬੰਦਾ ਬਹੁਤ ਨਾਈਸ ਸੀ, ਵਧੀਆ ਸੀ ਬੰਦਾ। 30-35 ਸਾਲ ਹੋ ਗਏ ਰੇਹੜੀ ਲਾਉਂਦੇ ਇੱਥੇ।
ਠੀਕ ਹੈ ਜੀ। ਤਾਂ ਰੇਹੜੀ ਕਾਹਦੀ ਹੈ ਇਹਦੀ?
ਆਹੀ ਆਂਡਿਆਂ ਦੀ ਆ।
ਅੱਛਾ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਸਪਾਲ ਸਿੰਘ ਨਾਮ ਉਸਦਾ ਦੱਸਿਆ ਜਾ ਰਿਹਾ, ਤਾਂ ਉਹ ਰੇਹੜੀ ਦੇ ਉੱਪਰ ਆਪਣਾ ਕੰਮ ਕਰਦਾ ਪਿਆ ਸੀ, ਤਾਂ ਕੁਝ ਨੌਜਵਾਨ ਉਸਦੇ ਕੋਲ ਪਹੁੰਚਦੇ ਨੇ ਤਾਂ ਉਸਦੇ ਉੱਪਰ ਗੋਲੀ ਤੱਕ ਚਲਾ ਦਿੰਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਉਸਦੀਆਂ ਚੱਪਲਾਂ ਫਿਲਹਾਲ ਇੱਥੇ ਦਿਖਾਈ ਦੇ ਰਹੀਆਂ ਨੇ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ। ਤਾਂ ਜਿਸ ਤੋਂ ਬਾਅਦ ਗੋਲੀ ਚੱਲਦੀ ਹੈ, ਤਾਂ ਗੋਲੀ ਚੱਲਣ ਤੋਂ ਬਾਅਦ ਪੁਲਿਸ ਇੱਥੇ ਪੂਰੀ ਪਹੁੰਚੀ ਹੋਈ ਹੈ, ਜਿਸ ਦੀ ਤਸਵੀਰ ਅਸੀਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਵੀ ਇੱਥੇ ਪਹੁੰਚ ਚੁੱਕੇ ਨੇ, ਤਾਂ ਚੌਂਕੀ ਇੰਚਾਰਜ ਵੀ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਦੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਵੇਖਿਆ ਜਾ ਰਿਹਾ ਕਿ ਸੀਸੀਟੀਵੀ ਕੈਮਰਾ ਕਿੱਥੇ ਲੱਗਾ, ਤਾਂ ਸੀਸੀਟੀਵੀ ਫੁਟੇਜ ਜ਼ਰੂਰ ਚੈੱਕ ਕੀਤੀ ਜਾਏਗੀ, ਜਿਸ ਦੀ ਤਸਵੀਰ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਐਸਐਚਓ ਮੌਲਕ ਸਿੰਘ ਜੀ ਵੀ ਇੱਥੇ ਪਹੁੰਚੇ ਨੇ। ਤਾਂ ਸਰ, ਪਤਾ ਲੱਗਾ ਜੀ ਕੀ ਹੋਇਆ ਜੀ, ਕਿਉਂ ਗੋਲੀਆਂ ਚਲਾਈਆਂ ਨੇ ਜੀ ਨੌਜਵਾਨ ਨੂੰ?
ਇਹਦੇ ਬਾਰੇ ਨਹੀਂ ਕੋਈ ਕਲੀਅਰ, ਬਾਕੀ ਸੀਨੀਅਰ ਅਫਸਰ ਆ ਰਹੇ ਨੇ, ਉਹ ਤੁਹਾਨੂੰ ਬਰੀਫ ਕਰ ਦੇਣਗੇ।
ਤਾਂ ਸਰ, ਡੈਥ ਹੋ ਗਈ ਹੈ ਜੀ ਉਹਦੀ?
ਇਹ ਅਜੇ ਇਹਦੇ ਬਾਰੇ ਕੋਈ ਕਨਫਰਮ ਨਹੀਂ ਹੈਗਾ ਜੀ, ਅਸੀਂ ਸਾਰਾ ਕਰ ਰਹੇ ਹਾਂ, ਥੋੜਾ ਵੇਟ ਕਰ।
ਇਨਵੈਸਟੀਗੇਸ਼ਨ ਕੀਤੀ ਜਾਏਗੀ ਜੀ?
ਹਾਂਜੀ।
ਕੈਮਰੇ ਚੈੱਕ ਕੀਤੇ ਜਾਣਗੇ ਸਰ?
ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਐਸਐਚਓ ਮੌਲਕ ਸਿੰਘ ਇੱਥੇ ਪਹੁੰਚੇ ਨੇ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਤਾਂ ਜਿਹੜੇ ਵੱਖ-ਵੱਖ ਚੌਂਕਾਂ ਦੇ ਵਿੱਚ ਕੈਮਰੇ ਲੱਗੇ ਨੇ ਉਹਦੇ ਵਿੱਚ ਵੀ ਚੈੱਕ ਕੀਤਾ ਜਾਏਗਾ ਕਿ ਆਖਰਕਾਰ ਕਿਹੜੇ ਨੌਜਵਾਨ ਨੇ, ਕਿੰਨਾਂ ਦੇ ਵੱਲੋਂ ਜਿਹੜੀ ਆ ਉਹ ਫਾਇਰਿੰਗ ਆ ਕੀਤੀ ਗਈ ਆ। ਤਾਂ ਜਸਪਾਲ ਸਿੰਘ ਨਾਮ ਉਸ ਨੌਜਵਾਨ ਦਾ ਦੱਸਿਆ ਜਾ ਰਿਹਾ, ਜੋ ਕਿ ਥਾਣਾ ਗੇਟ ਹਕੀਮਾਂ ਦੇ ਬਿਲਕੁਲ ਨਾਲ ਦੀ ਸਾਈਡ ਤੇ ਹੀ ਆਪਣੀ ਆਂਡਿਆਂ ਦੀ ਰੇਹੜੀ ਲਗਾਉਂਦਾ ਹੈ। ਤਾਂ ਰੇਹੜੀ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਆ ਕੇ ਫਾਇਰਿੰਗ ਕਰ ਦਿੱਤੀ ਗਈ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਇਲਾਕਾ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠਾ ਹੋ ਚੁੱਕਾ, ਪਰ ਲੋਕਾਂ ਨੂੰ ਨਹੀਂ ਪਤਾ ਕਿ ਆਖਰਕਾਰ ਕਿਹਦੇ ਵੱਲੋਂ ਜਿਹੜੀ ਆ ਗੋਲੀ ਉਹ ਚਲਾਈ ਗਈ। ਤੇ ਗੋਲੀ ਦੇ ਨਿਸ਼ਾਨ ਵੀ ਕੁਝ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੋਲੀ ਦੇ ਨਿਸ਼ਾਨ ਵੀ ਬਿਲਕੁਲ ਲੱਗੇ ਹੋਏ ਨੇ। ਕੁਝ ਨੌਜਵਾਨਾਂ ਦੇ ਵੱਲੋਂ ਫੋਟੋਆਂ ਵੀ। ਹਾਂਜੀ,
ਗੋਲੀ ਲੱਗੀ ਪਈ ਸਰ, ਵੇਖੋ ਨਿਸ਼ਾਨ ਵੇਖੋ ਗੋਲੀ ਦਾ।
ਹਾਂਜੀ, ਕਿੰਨੇ ਨਿਸ਼ਾਨ ਲੱਗੇ ਨੇ?
ਆਹ ਵੇਖੋ, ਹੱਥ ਪਰੇ ਕਰਿਓ। ਆਹ ਵੇਖੋ,
ਕਿੰਨੇ ਨਿਸ਼ਾਨ ਲੱਗੇ ਨੇ?
ਇੱਕ ਫੈਰ ਸਾਹਮਣੇ ਵੱਜਾ, ਵੇਖੋ ਸਾਹਮਣੇ ਭਾਜੀ ਗੋਲੀ ਆ।
ਹੂੰ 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 ਹੂੰ।
ਲੱਗਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਲਾਕਾ ਨਿਵਾਸੀਆਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਹਾਂ। ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਜਿਹੜੀ ਆ ਗੋਲੀਆਂ ਨੇ ਉਹ ਚਲਾਤੀਆਂ ਜਾਂਦੀਆਂ ਨੇ, ਤਾਂ ਜਿਸ ਕਰਕੇ ਪੂਰਾ ਇਲਾਕਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋ ਚੁੱਕਾ ਹੈ। ਤਾਂ ਫਿਲਹਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਸੱਚ ਸਾਹਮਣੇ ਲਿਆਉਂਦੀ ਹੈ, ਤਾਂ ਕਦੋਂ ਤੱਕ ਉਹਨਾਂ ਨੌਜਵਾਨਾਂ ਨੂੰ ਫੜ ਪਾਉਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.
ਹਾਂਜੀ, ਕਿੰਨਾਂ ਨਾਲ ਦੁਸ਼ਮਣੀ ਸੀਗੀ ਉਹਨਾਂ ਦੀ?
ਇੱਕ ਮਿੰਟ, ਇੱਕ ਮਿੰਟ, ਮੈਨੂੰ ਥੋੜੀ ਜਿਹੀ ਕਾਰਵਾਈ ਕਰਾ ਲੈਣ ਦਿਓ।
ਥੋੜਾ ਜਿਹਾ ਦੱਸ ਦਿਓ।
ਏਦਾਂ ਕਿਸੇ ਨੇ ਉਹਨੂੰ ਹੱਥ ਨਹੀਂ ਪਾਣਾ ਓਨੀ ਦੇਰ ਸਾਰਾ ਉਹਦਾ ਪਰਿਵਾਰ ਚੁੱਕਣਾ ਪੈਣਾ, ਭਾਵੇਂ ਉਹਦੀ ਮਦਰ ਹਾਰਟ ਦੀ ਪੇਸ਼ੈਂਟ ਹੈ।
ਹਾਂਜੀ, ਤੁਹਾਡਾ ਕੀ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਜੀ ਸੁਮਨ ਆ।
ਹਾਂਜੀ, ਕੀ ਲੱਗਦੇ ਤੁਸੀਂ ਉਹਨਾਂ ਦੇ?
ਠੀਕ ਹੈ ਜੀ। ਮੇਰੇ ਪਾਪਾ ਨੇ।
ਕੀ ਨਾਮ ਜੀ ਉਹਨਾਂ ਦਾ?
ਯਸ਼ਪਾਲ।
ਹਾਂਜੀ, ਕੀ ਹੋਇਆ ਸਾਰਾ?
ਸਰ, ਹੋਇਆ ਕੁਛ ਨਹੀਂ, ਇਹ ਮੈਨੂੰ 2018 ਚ ਪ੍ਰਵੀਨ ਕੁਮਾਰ ਹੈਗਾ ਪੁਲਿਸ ਲਾਈਨ 'ਚ ਭਰਤੀ ਸੈੱਲ 'ਚ, ਮੈਨੂੰ ਉਹਨੇ ਮਿਲਾਇਆ ਇਹਦੇ ਨਾਲ।
ਹਾਂਜੀ,
ਕਹਿੰਦਾ ਸੁਮਨ ਇਹ ਜੌਬਸ ਲਵਾਉਂਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਕਹਿੰਦਾ ਜੀ ਮੈਂ ਔਜਲੇ ਦਾ ਪੀਏ ਆ, ਮੈਂ ਸਰਕਾਰੀ ਜੌਬ ਲਵਾਉਣਾ। 2 ਲੱਖ ਲੈ ਗਿਆ, ਦੋ ਚੈੱਕ ਲੈ ਗਿਆ।
ਕੀ ਨਾਮ ਕੀ ਉਹ ਬੰਦੇ ਦਾ?
ਹਰਜੀਤ ਸਿੰਘ ਰਾਜਾ, ਹਰਜੀਤ ਸਿੰਘ ਰਾਜਾ, ਦੋ ਚੈੱਕ।
ਰਾਜਾ। ਹਾਂਜੀ, ਅੱਛਾ ਜੀ।
ਹਾਂ,
ਤੇ ਕਿਦੋਂ ਧਮਕੀਆਂ ਧਮਕੀਆਂ ਲਾਉਂਦੇ ਰਹੇ ਤੁਹਾਨੂੰ?
ਇਹ ਸਰ ਪਾਪਾ ਦੀ ਦੁਕਾਨ ਕੋਲੋਂ ਲੰਘਦਾ ਰਿਹਾ, ਬਸ ਘੂਰਦਾ ਰਿਹਾ ਪਾਪਾ ਨੂੰ।
ਸਕੂਲ ਹੈ, ਉੱਥੇ ਰੇਹੜੀ ਲਾਉਂਦੇ ਸੀਗੇ। ਯਸ਼ ਹੋਣੀ ਜੋ 55 ਕੁ ਸਾਲ ਇਹਨਾਂ ਦੀ ਉਮਰ ਆ ਤੇ ਅੱਜ ਇਹਨਾਂ ਨੂੰ ਕੋਈ ਗੋਲੀਆਂ ਮਾਰ ਗਿਆ ਅਨਨੋਨ ਆਦਮੀ।
ਹੱਥ ਥੱਲੇ ਕਰ ਲਾ ਯਾਰ, ਹੱਥ ਥੱਲੇ।
ਪਰ ਸਾਨੂੰ ਕੁਝ ਪਤਾ ਲੱਗ ਰਿਹਾ, ਕੋਈ ਕਲੂ ਮਿਲ ਰਿਹਾ ਉਹਨਾਂ ਦੀ ਬੇਟੀ ਕੋਲੋਂ ਤੇ ਅਸੀਂ ਉਹਨਾਂ ਤੇ ਵੀ ਰੇਡ ਕਰ ਰਹੇ ਹਾਂ ਔਰ ਲੜਕੀ ਆਉਂਦੀ ਹੈ, ਬਾਕੀ ਸਾਰਾ ਕੁਝ ਪਤਾ ਲੱਗ ਜਾਊਗਾ।
ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ ਜੀ? ਮੈਡਮ ਜੀ, ਥਾਣਾ ਕਿੰਨੀ ਕੁ ਦੂਰ ਹੈ? ਖੜ ਜਾ ਯਾਰ। ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ ਜੀ?
ਗੋਲੀਆਂ ਲੱਗੀਆਂ ਉਹਨਾਂ ਨੂੰ, ਦੋ ਗੋਲੀਆਂ ਲੱਗੀਆਂ ਆ, ਬਟ ਬਾਕੀ ਅਸੀਂ ਜਦੋਂ ਆਬਜ਼ਰਵੇਸ਼ਨ ਹੋਏਗੀ ਉਹਦੀ ਬੋਡੀ ਦੀ, ਉਸ ਤੋਂ ਬਾਅਦ 'ਚ ਪਤਾ।
ਸਰ, ਪਤਾ ਲੱਗਾ ਕਿੰਨੇ ਬੰਦੇ ਸੀ ਉਹ?
ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਕੈਮਰੇ ਖੰਗਾਲ ਰਹੇ ਹਾਂ।
ਮੈਡਮ, ਥਾਣਾ ਮੈਡਮ, ਥਾਣਾ ਕਿੰਨੀ ਕੁ ਦੂਰ ਸੀ ਉੱਥੋਂ?
ਥਾਣੇ ਦੀ ਦੇਖੋ ਕਾਰਨ ਉਹ ਜਦੋਂ ਉਹ ਲੜਕੀ ਆਏਗੀ, ਸਾਰੀ ਤਫਤੀਸ਼ ਚੱਲੇਗੀ, ਤਫਤੀਸ਼ ਵਿੱਚ ਪਤਾ ਲੱਗੇਗਾ।
ਮੈਡਮ, ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸੀਗੀ ਇਹਨਾਂ ਦੀ ਜਾਂ?
ਥਾਣਾ ਕਿੰਨੀ ਕੁ ਦੂਰ ਸੀ ਮੈਡਮ?
ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਕੋਈ 100-150 ਮੀਟਰ ਤੇ।
ਮੈਂ
ਮੈਡਮ, ਉੱਥੇ ਲੋਕ ਕਹਿ ਰਹੇ ਕਿ ਨਾਮ ਲਾਈਟਾਂ ਨਹੀਂ ਬੰਦ ਪਈਆਂ ਸਾਰੀਆਂ ਉੱਥੇ, ਸਾਡੇ ਕੋਲ ਬਿਆਨ ਆ ਗਏ, ਉੱਥੇ ਕੀ ਵੇਖਦੇ ਤੁਸੀਂ?
ਯਾਰ ਛੱਡ ਦੇ, ਕੀ ਕਰਦਾ ਪਿਆ?
ਦੇਖੋ, ਜੇ ਲਾਈਟਾਂ ਬੰਦ ਪਈਆਂ ਤੇ ਬਹੁਤ ਮਾੜੀ ਗੱਲ ਹੈ। ਇਹ ਸਾਡਾ ਨਹੀਂ, ਇਹ ਕਾਰਪੋਰੇਸ਼ਨ ਦਾ ਹਿੱਸਾ ਹੈ ਲਾਈਟਾਂ ਚਲਾਉਣਾ। ਪੁਲਿਸ ਦਾ ਕੰਮ ਹੈ ਇਹਨੂੰ ਇਨਵੈਸਟੀਗੇਸ਼ਨ ਕਰਨਾ।
ਮੈਡਮ, ਲੱਗਦਾ ਨਹੀਂ ਕਿ ਨਾਮ ਥਾਣੇ ਦੇ
ਮੈਡਮ, ਹੁਣ
ਹਾਂਜੀ, ਕੈਮਰੇ ਥਾਣੇ ਦੇ ਕੈਮਰੇ ਵੀ ਚੱਲਦੇ ਪਏ ਆ, ਦੂਸਰੇ ਕੈਮਰੇ ਵੀ ਖੰਗਾਲ ਰਹੇ ਨੇ।
ਮੈਡਮ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਲੱਗਦਾ ਨਹੀਂ ਥਾਣੇ ਦੇ ਕੋਲ ਹੀ ਇਹੋ ਜਿਹੀ ਘਟਨਾ ਹੋ ਜਾਵੇ, ਥਾਣੇ ਦੇ ਕੋਲ ਇਹੋ ਜਿਹੀ ਘਟਨਾ ਹੋ ਜਾਵੇ, ਗੋਲੀ ਚਲਾ ਕੇ ਚੱਲ ਜਾਣ, ਦਿਨ ਦਿਹਾੜੇ ਦਾ ਟਾਈਮ ਹੈ, ਕੋਈ 6:30 ਦੀ
ਓ ਯਾਰ ਚੁੱਪ ਕਰ
ਦੇਖੋ, ਇੰਨਾ ਕਰਾਊਡ ਆ, ਇੰਨਾ ਕਰਾਊਡ ਆ, ਇੰਨੇ ਕਰਾਊਡ ਦੇ ਵਿੱਚ ਹੋ ਗਿਆ,
ਗੱਲ ਹੈ।
ਯਾਰ, ਬੰਟੀ ਹੱਥ ਪਿੱਛੇ ਰੱਖ ਯਾਰ।
ਲੱਗਦਾ ਹੈ ਸਾਨੂੰ ਵੀ ਬਹੁਤ ਮਾੜੀ ਗੱਲ ਆ, ਬਟ ਕ੍ਰਿਮੀਨਲ ਲੋਕ ਆ, ਕ੍ਰਿਮੀਨਲ ਲੋਕ ਤੇ ਫਿਰ
ਸਰ, ਲੱਗਦਾ ਨਹੀਂ ਕਿ ਲਾਅ ਐਂਡ ਆਰਡਰ ਬਿਲਕੁਲ ਫੇਲ ਹੋ ਰਿਹਾ?
ਕੋਈ ਲੋਕ ਵੀ ਨਹੀਂ ਦੱਸਣ ਨੂੰ ਤਿਆਰ ਜਿਹੜੇ ਉੱਥੇ ਰੇਹੜੀਆਂ ਲਾਉਂਦੇ ਨੇ।
ਨਹੀਂ, ਲਾ ਐਂਡ ਆਰਡਰ ਕਿਉਂ ਫੇਲ ਹੋ ਗਿਆ? ਲੈ, ਇਹਦੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਜੇ ਥਾਣੇ ਦੇ ਲਾਗੇ ਗੋਲੀ ਚੱਲ ਗਈ ਤੇ ਲਾ ਐਂਡ ਆਰਡਰ ਫੇਲ ਹੋ ਗਿਆ।
ਸਰ, ਥਾਣੇ ਤੋਂ ਕੁਝ ਸਮੇਂ ਦੂਰੀ ਤੇ ਜਿਹੜਾ ਗੋਲੀ ਚੱਲਣ
Law and order.
ਉਹ ਇੱਕ ਮੈਡਮ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਕੀਤੀ ਗਈ?
ਹਾਂਜੀ ਸਰ। ਦੇਖੋ ਜੀ, ਅਸੀਂ ਉਹਨਾਂ ਦੇ ਕੇਸ ਰਜਿਸਟਰ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਜਿਹੜੇ ਸਹੀ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
ਕੋਈ ਸੀਸੀਟੀਵੀ ਖੋਲੀ ਜਾਏਗੀ?
ਬਿਲਕੁਲ ਖੰਗਾਲ ਰਹੇ ਆ ਜੀ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ।
ਕਿੰਨੇ ਕਿੰਨੇ ਫਾਇਰ?
ਪਤਾ ਲੱਗਾ ਸੀ 2 ਤੋਂ 3 ਫਾਇਰ ਹੋਏ ਆ।
ਠੀਕ ਹੈ।
ਕੀ ਸਿਚੁਏਸ਼ਨ ਹੈ ਜੀ? ਮੈਡਮ ਜੀ, ਮੁੰਡੇ ਨੂੰ ਕਿੰਨੀਆਂ ਲੱਗੀਆਂ?
ਉਹ ਜੇ ਮੈਂ ਬੋਡੀ ਦੇਖਣੀ ਆ, ਮੈਂ ਬੋਡੀ ਦੇਖ ਕੇ ਫਿਰ ਪਤਾ ਕਰਾਂਗਾ।
ਮੈਡਮ ਜੀ, ਮੁੰਡੇ ਦੇ ਕੀ ਹਾਲਾਤ ਨੇ? ਮੁੰਡੇ ਦੇ ਕੀ ਹਾਲਾਤ ਨੇ ਮੈਡਮ?
ਮੈਂ ਬੋਡੀ ਦੇਖ ਕੇ ਫਿਰ।
ਮੈਮ, ਡੈਥ ਹੋ ਗਈ ਜੀ ਮੁੰਡੇ ਦੀ।
ਉਹ ਬੋਲ ਤੇ ਦਿੱਤਾ, ਕਿੰਨੀ ਵਾਰੀ ਬੋਲ ਦੇਣਾ ਮੈਂ ਯਾਰ, ਬੰਦ ਕਰੋ।